ਰਾਜੇ ਦੋ ਰਾਜੇ ਦੋ, ਇੱਕ ਪੱਤਾ ਕੱਚਾ, ਹਿਰਨ ਉੱਚਾ ਪਕੜਾ ਉਸਕੀ ਗਈ ਗਈ ਗਈ, ਕਹਾਂ ਸੇ ਆਈ?
ਬਾਹਰ ਜਾ ਕੇ ਬਾਹਰੋਂ ਆ।
ਰੀਤ।
ਕੰਗ।
ਅਜੇ ਉਹ ਆ ਗਿਆ।
ਓ ਕੌਣ ਆ ਗਿਆ? ਆ ਕੌਣ ਆ ਗਿਆ ਜੀ? ਆ ਗਏ ਤਾਇਆ ਜੀ, ਆ ਗਏ ਤਾਇਆ ਜੀ, ਆ ਗਏ। ਓ ਤਾਇਆ ਜੀ ਆ ਗਏ ਤਾਂ।
ਉਹ ਚੱਲ ਓਏ ਆ ਬਾਹਰ ਦਾ। ਉਹ ਮੁੰਡਾ।
ਨਹੀਂ ਬਾਹਰ ਨਾ।
ਉਹ ਬਾਹਰ ਖੁੱਲਾ ਖੁੱਲਾ ਰਹਿਣ ਦੇ। ਆ ਜਾ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਓਏ ਡੱਬੇ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓ ਪੁੱਤਰੋ, ਸਤਿ ਸ਼੍ਰੀ ਅਕਾਲ। ਆ
ਆ ਜਾਓ, ਆ ਜਾਓ ਪਰ।
ਓ ਠੀਕ ਹੋ ਭਾਈ? ਸਤਿ ਸ਼੍ਰੀ ਅਕਾਲ।
ਠੀਕ ਹੈ ਤਾਇਆ ਜੀ, ਤੁਸੀਂ ਦੱਸੋ ਠੀਕ ਹੋ?
ਸਤਿ ਸ਼੍ਰੀ ਅਕਾਲ ਅੰਬੋ। ਅੰਬੋ ਓ ਸਤਿ ਸ਼੍ਰੀ ਅਕਾਲ ਭਾਈ। ਲਾਣਾ ਬਾਣਾ ਸਾਰੇ ਇਕੱਠਾ ਹੋ ਗਿਆ ਹੈ।
ਹੋਰ ਤਾਂ ਇਹ ਛੁੱਟੀਆਂ ਕਰਕੇ ਆਏ ਹੋਏ ਸੀ ਜੀ, ਫਿਰ ਛੁੱਟੀਆਂ ਸੀ ਨਾ, ਅਸੀਂ ਕਿ ਲਾ ਆਈਏ ਚਾਰ ਕੁ ਦਿਨ।
ਅੱਛਾ ਅੱਛਾ, ਚੱਲ ਵਧੀਆ ਕਰਿਆ ਭਾਈ।
ਹੋਰ ਚੱਲ ਵਧੀਆ ਹੋਇਆ ਤੁਸੀਂ ਆ ਗਏ।
ਤੁਸੀਂ ਵੀ ਤਾਇਆ ਜੀ ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਉਹ ਮੈਂ ਤਾਂ ਪੁੱਤਰਾ ਤੁਹਾਨੂੰ ਪਤਾ ਕੰਮਾਂ ਕਾਰਾਂ 'ਚ ਕਿੱਥੇ, ਉਹ ਹੁਣ ਬਈਆਂ ਨੂੰ ਤੋਰ ਕੇ ਆਇਆ, ਬਈਏ ਬਾਗੇ ਬਸ ਵਿਹਲੇ ਹੋ ਗਏ, ਜੀਰੀ ਜੂਰੀ ਲਾਤੀ। ਹੁਣ ਫਿਰ ਮੈਂ ਇੱਧਰ ਰੱਲੀ ਵਾਲੇ ਭੋਲੇ ਕੋਲੇ ਆਇਆ।
ਤਾਇਆ ਜੀ ਨੂੰ ਕੁਰਸੀ ਲਿਆ ਦੋ ਅੰਦਰੋਂ।
ਆ ਲਿਆਓ ਪੁੱਤ, ਖੜਿਆ ਨਹੀਂ ਜਾਂਦਾ ਮੈਥੋਂ, ਤੁਹਾਨੂੰ ਪਤਾ ਹੀ ਨਹੀਂ ਹੈਗਾ।
ਹਾਂਜੀ ਹਾਂਜੀ, ਲੈ ਕੇ ਆਉਂਦੀ।
ਮੈਂ ਤਾਂ ਗੋਡੇ ਪੁੱਤ
ਪਾਣੀ ਲੈ ਕੇ ਆਵਾਂ ਤਾਇਆ ਜੀ?
ਆਹਾ ਤਾਇਆ ਜੀ, ਪੋਤਾ ਤੁਹਾਡਾ?
ਗੋਡੇ ਪਵਾ ਕੇ ਆਇਆ। ਹਾਂ ਹਾਂ ਪੁੱਤ,
ਅੱਛਾ, ਐਡਾ ਵੱਡਾ ਹੋ ਗਿਆ ਤਾਇਆ ਜੀ ਪੋਤਾ ਤੁਹਾਡਾ।
ਵੱਡਾ ਹੁੰਦੇ ਨਹੀਂ ਪੁੱਤ ਇਹ।
ਆ ਸਾਇਆ ਓਏ। ਆਲੋ ਤਾਇਆ, ਪਾਣੀ ਲੈ ਕੇ ਆਵਾਂ ਤਾਇਆ ਜੀ?
ਇਹਦਾ ਮਸਾਂ ਮਸਾਂ ਹੀ ਮਸਾਂ ਹੀ ਵੱਧਦਾ। ਲਿਆ ਪੁੱਤ ਲਿਆ, ਪਾਣੀ ਲਿਆ।
ਲੈ ਚੱਲ।
ਆਇਆ ਪੁੱਤ, ਬੈਠ ਉੱਥੇ।
ਆ ਬੈ ਬੈਠ ਪੁੱਤ।
ਪਾਣੀ ਲਿਆ ਦੋ ਤਾਇਆ ਜੀ ਨੂੰ। ਆ ਜਾ ਪੁੱਤ।
ਲਿਆਓ ਭਾਈ ਪਾਣੀ ਲਿਆਓ।
ਕਿਵੇਂ ਪੁੱਤ, ਠੀਕ ਹੈਗਾ? ਅੱਛਾ, ਚੱਲ ਪੁੱਤ ਠੀਕ ਹੀ ਚਾਹੀਦਾ।
ਹਾਂ ਹਾਂ ਤੂੰ ਵੀ ਓਕੇ। ਓ ਰਿਆ।
ਦੋ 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 ਗਲਾਸ।
ਇਹ ਤਾਇਆ ਜੀ ਮੁੰਡਾ ਹੈ ਮੇਰਾ ਛੋਟਾ।
ਆ ਹਾ ਹਾ, ਵਧਾਈਆਂ ਭਾਈ ਤੁਹਾਨੂੰ। ਓਏ ਉਰੇ ਆ ਪੁੱਤ ਓਏ, ਲੈ ਸੰਗਦਾ ਤਾਂ
ਤਾਇਆ ਜੀ ਨੇ ਪੁੱਤ, ਤਾਇਆ ਜੀ ਨੇ ਅੱਗੇ ਪੈਰੀ ਹੱਥ ਲਾ ਦੇ ਤਾਇਆ ਜੀ ਦੇ।
ਆ ਪੁੱਤੋ ਆ ਉਰੇ ਆ ਜਾ, ਆ ਜਾ ਉਰੇ ਬੈਠ ਪੁੱਤ। ਚੀਜੀ ਚੀਜੀ ਲਾਵਾਂਗੇ।
ਆ ਲਓ ਤਾਇਆ ਜੀ,
ਆ
ਆ ਲਓ।
ਵਾਹ ਬਈ ਵਾਹ, ਠੰਡਾ ਪਾਣੀ ਬੜਾ।
ਠੀਕ ਹੋ ਤਾਇਆ ਜੀ?
ਹਾਂ ਪੁੱਤ ਠੀਕ ਠਾਕ। ਗਰਮੀ ਬੜੀ ਪੁੱਤ,
ਹੋਰ
ਫਿਰ ਤੁਸੀਂ ਪਾਣੀ ਨਾਲ ਹੀ ਸਾਰਤਾ। ਨਾਲੇ ਕਹਿੰਦੇ ਸੀ ਪੁੱਤ ਠੰਡਾ ਪਿਆਵਾਂਗੇ, ਕਿ ਪਾਣੀ ਠੰਡਾ ਪਿਆਉਣਾ ਸੀ?
ਪਾਣੀ ਵੀ ਠੰਡਾ ਪਿਆਣਾ ਸੀ।
ਅੱਛਾ ਪਾਣੀ ਗਿਆ ਸੀ ਠੰਡਾ, ਮਾਹਾਂ ਕਦੇ ਠੰਡ ਬੱਤਾ ਲੈ ਕੇ ਆਉਂਗੇ। ਕੋਈ ਗੱਲ।
ਤੁਹਾਡੇ ਵਾਸਤੇ ਚੱਲ ਖਾਣ ਪੀਣ ਨੂੰ ਬਣਾ ਦਾਂਗੇ ਕੁਛ।
ਹਾਂ ਪੁੱਤ ਖਾਵਾਂਗੇ, ਹੋਰ ਖਾ ਕੇ ਜਾਵਾਂਗੇ ਆਪਾਂ। ਆਇਆ ਹੁਣ ਖਾ ਕੇ ਜਾਵਾਂਗੇ। ਕੀ ਬਣਾਉਣੇ ਪੁੱਤ? ਹੋਰ ਭਾਈ ਗੁੱਡੀ ਤੂੰ ਠੀਕ ਆ?
ਅੱਗੇ ਜੇ ਖੜਿਆ ਕਰ, ਅੱਗੇ ਜੇ ਖੜਿਆ।
ਉਹ ਕੀ? ਹਾਂ ਪੁੱਤ, ਕੀ ਬਣਾਓਗੇ?
Taco, taco, taco.
ਅੱਛਾ, ਕੋਈ ਬਾਹਰਲੀ ਬਾਹਰਲੀ ਡਿਸ਼ ਹੈ ਪੁੱਤ?
ਹਾਂਜੀ।
ਅੱਛਾ, ਕਿੱਥੋਂ ਸਿੱਖ ਕੇ?
ਖੁਦ ਹੀ ਸਿੱਖ ਗਏ ਬਸ।
ਆ
ਆਈ ਸਿੱਖ ਲੈਂਦੀਆਂ ਨੇ ਤਾਇਆ ਜੀ, ਇਹ ਤਾਂ ਬਸ ਨਾ YouTube ਤੋਂ ਦੇਖ ਦੇਖ ਹੀ ਸਿੱਖੀ ਜਾਂਦੀਆਂ ਨੇਗੀਆਂ।
ਅੱਛਾ ਅੱਛਾ, ਆ ਵਧੀਆ ਕੰਮ ਹੈ ਭਾਈ।
ਬਾਲਾ ਸੋਹਣਾ ਬਣਾਉਂਦੀਆਂ ਨੇ ਖਾਣਾ ਇਹ।
ਅੱਛਾ, ਫੇਰ ਤਾਂ ਅੱਜ ਰਾਤ ਲਈ ਰਹਿ ਕੇ ਜਾਣਾ ਪਊ।
ਹੋਰ ਬਾਲਾ ਵਧੀਆ ਬਣਾਉਂਦੇ। ਹੋਰ ਤਾਇਆ ਜੀ ਜ਼ਰੂਰ ਲੈ ਜਾਣਾ ਥੋੜੀ ਹੈਗਾ ਤੁਸੀਂ।
ਲੈ ਫਿਰ ਤਾਂ ਮੈਂ ਮੈਂ ਪੁੱਤ ਫਿਰ ਚਾਰ ਪੰਜ ਚੀਜ਼ਾਂ ਖਾ ਕੇ ਜਾਊਂ।
ਹਾਂ ਤਾਇਆ ਜੀ ਜ਼ਰੂਰ, ਹੋਰ ਬਣਾ ਕੇ ਦੇਵਾਂਗੇ ਤੁਹਾਨੂੰ।
ਹਾਂ ਫਿਰ ਐ ਹਾਂ, ਸਾਰਾ ਕੁਝ ਬਣਾ ਦਿਓ ਬਾਹਰਲਾ ਜਿਹੜਾ ਆਉਂਦਾ ਤੁਹਾਨੂੰ।
ਦੱਸਿਓ ਕੀ ਕੀ ਖਾਣਾ ਤੁਸੀਂ। ਹਾਂਜੀ, ਹੋਰ ਇਹਨੂੰ ਵੀ ਖਵਾਵਾਂਗੇ ਆਪਾਂ ਪੁੱਤ ਨੂੰ ਸਾਡੇ ਨੂੰ ਮਸਾਂ ਆਇਆ।
ਹੋਰ ਹਾਂ ਪੁੱਤ, ਖਾਊਗਾ ਪੁੱਤ? ਖਾ ਕੇ ਚੱਲਾਂਗੇ ਆਪਾਂ ਫਿਰ, ਘਰੇ ਤਾਂ ਨਹੀਂ ਜਾਣਾ। ਹਾਂ, ਆਪਾਂ ਖਾ ਕੇ ਸਾਰਾ ਕੁਝ ਫਿਰ ਚੱਲਾਂਗੇ।
ਯਾਦ ਤਾਂ ਨਹੀਂ ਆਉਂਦੀ ਪੁੱਤ ਮੰਮੀ ਦੀ?
ਹੈਂ ਪੁੱਤ?
ਖੇਡੇਗਾ ਫਿਰ ਤੂੰ ਮੇਰੇ ਨਾਲ? ਚਲੋ ਆਪਾਂ ਸਾਰੇ ਖੇਡਾਂਗੇ, ਠੀਕ ਹੈ?
ਉਹ ਕੀ ਖਾਂਦਾ ਮੇਰਾ ਪੁੱਤ ਓਏ? ਕੀ ਖਾਂਦਾ? ਸੰਗਦਾ ਹੀ ਵਾਲਾ ਇਹਦਾ। ਹਾਂ, ਚੱਲ ਭਾਈ ਫਿਰ ਬਣਾਓ ਪੁੱਤ ਕੁਛ।
ਬਣਾਉਣੇ ਆ, ਚਲੋ।
ਦੇਖਦਾ ਮੈਂ ਸੋਨੂੰ, ਫਿਰ ਦੇਖਦੇ ਆ ਤੁਹਾਨੂੰ ਕੀ ਬਣਾਉਣੇ
ਬਣਾ ਲਓ ਪੁੱਤ, ਕੀ ਬਣਾਉਣਾ ਗਾ, ਬਣਾ ਲਓ ਬਣਾ ਲਓ।
Taco ਬਣਾਉਣੇ, ਆ ਜਾਓ।
ਹੋ। ਮੈਂ ਦੇਖਾਂ ਫਿਰ।
ਆ ਜਾਓ।
ਹਾਂ, ਫਿਰ ਮੈਂ ਦੇਖਦਾ। ਉਹ ਠਾਉਣਾ।
ਤਾਇਆ ਜੀ ਵੀ ਬਣਾ ਲੈਂਦੇ ਨੇਗੇ।
ਆ ਜਾਓ ਜੀ।
ਉਹ ਮੈਂ ਹਾਂ
ਸ਼ੈਫ ਬਣੇ ਦਾ ਉਹ ਹੈ ਸ਼ੌਂਕ ਵਾਲਾ ਹੈਗਾ ਤਾਇਆ ਜੀ ਨੂੰ,
ਆ ਤਾਇਆ ਜੀ ਨੂੰ ਉਠਾਓ ਬਈ,
ਹਾਂ
ਬਣਾਉਂਦੇ ਹੁੰਦੇ ਸੀ ਇਹ ਪਹਿਲਾਂ। ਇਹਦਾ ਹੁਣ ਹਿੱਲਿਆ ਨਹੀਂ ਜਾਂਦਾ,
ਤਾਇਆ ਜੀ ਨੂੰ ਉਠਾਓ।
ਹਾਂ, ਤੁਹਾਨੂੰ ਪਤਾ ਨਹੀਂ ਪੁੱਤ, ਮੈਂ ਤਾਂ ਨਾ ਸਾਰਾ ਕੁਝ ਬਣਾ ਲੈਣਾ ਹੁੰਨਾ।
ਤਾਂ ਨਹੀਂ ਬਣਦਾ ਇਹਨਾਂ ਤੋਂ ਕੁਛ। ਪਹਿਲਾਂ ਤਾਂ ਬੜਾ ਸੋਹਣਾ ਬਣਾਉਂਦੇ ਸੀ ਇਹ।
ਅੱਛਾ ਜੀ, ਫਿਰ ਤਾਂ ਤੁਸੀਂ ਸ਼ੈਫ ਹੋਏ ਨਾ।
ਹਾਂ, ਮੈਂ ਬਹੁਤ ਕੁਝ, ਪਹਿਲਾਂ ਮੈਂ ਹੋਟਲਾਂ 'ਚ ਕੰਮ ਕਰਦਾ ਰਿਹਾ ਹਾਂ। ਬਦਾਇਰ ਬਦਾਇਰ ਕੀ ਹੁੰਦਾ ਉਹ ਸ਼ੈਫ। ਹਾਂ ਹਾਂ, ਆ ਲੈਟ ਲਾ ਪੁੱਤ, ਇੰਨਾ ਹਨੇਰਾ ਕਰਿਆ।
ਇੱਕ ਮਿੰਟ, ਗੁਰਮਨ ਵਿਚਾਰਾ ਇਕੱਲਾ ਬੈਠਾ ਨਾ ਉੱਥੇ, ਆਪਾਂ ਉਹਨੂੰ ਵੀ ਨਾ ਬੁਲਾਈਏ?
ਇਹ ਤਾਂ ਹੀ ਕਹਿੰਦਾ ਡਰ ਲੱਗਦਾ।
ਹਾਂ ਚਲੋ, ਆਪਾਂ ਉਹਨੂੰ ਵੀ ਬੁਲਾ ਕੇ ਲਿਆਉਂਦੇ। ਗੁਰਮਨ ਖੇਡੇਗਾ ਸਾਡੇ ਨਾਲ? ਹੈਂ, ਆ ਜਾ ਆਪਾਂ ਖੇਡੀਏ।
ਆ ਜਾ।
ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਗਾਂ ਉੱਡ, ਆਉਣਾ ਨਹੀਂ। ਚਲੋ ਚਲੋ। ਸੌ ਰੁਪਏ ਕੀ ਘੜੀ ਚੁਰਾਈ।
ਓਏ ਪੁੱਤ, ਭੁੱਖ ਲੱਗ ਰਹੀ ਸੀ, ਨਾਲੇ ਕਹਿੰਦੇ ਸੀ ਖਾਣ ਨੂੰ ਬਣਾਉਣਾ ਕੁਛ।
ਤਾਇਆ ਜੀ ਬਣਾਉਣੇ ਆਗੇ, ਕਿਹਾ ਸੀ ਬੱਚਿਆਂ ਨੂੰ ਪੁੱਤ ਬਣਾਓ ਖਾਣਾ, ਦੱਸਿਓ ਨਾ।
ਓਏ ਪੁੱਤ ਉਰੇ ਆ।
ਹਾਂਜੀ।
ਤੂੰ ਕਹਿੰਦੀ ਸੀ ਪੁੱਤ ਖਵਾਉਂ ਤਾਂ ਆਇਆ ਤੈਨੂੰ ਕੁਛ।
ਉਹ ਨਾ ਮੈਂ ਮੰਮਾ ਨੇ ਕਿਹਾ ਸੀ ਵੀ ਆਟਾ ਗੁੰਨ ਕੇ ਰੱਖ ਦਿਓ, ਗੁੰਨਦਾ ਹੋਊਗਾ ਬਸ ਫਿਰ ਤੁਹਾਨੂੰ ਬਣਾ ਦਾਂਗੇ।
ਹਾਂ ਨਾ ਪੁੱਤ, ਮੈਂ ਭੁੱਖਾ, ਮੈਂ ਤਾਂ ਰੱਲੀ ਵਾਲੇ ਭੋਲੇ ਕੋਲੇ ਕੁਛ ਖਾ ਕੇ ਨਹੀਂ ਆਇਆ।
ਫਿਰ ਤੁਸੀਂ ਖਾ ਕੇ ਆਣਾ ਸੀ, ਇੰਨੀ ਜਲਦੀ ਕਿੱਥੋਂ ਬਣਦਾ ਹੈ?
ਕਾਹਨੂੰ, ਮੈਂ ਪਤਾ ਸਤਾ ਲੈ ਕੇ ਆਇਆ ਪੁੱਤ ਉਹਦਾ। ਮੈਂ ਕਿਹਾ ਚੱਲ ਗੋਡੇ ਗੁੱਡੇ ਦੁਖਦੇ ਆ ਉਹਦੇ। ਮੈਂ ਪੁੱਤ ਮੈਂ ਤਾਂ ਹੁਣ ਤੁਰਿਆ ਫਿਰਦਾ, ਉਹ ਜਮੀ ਮੰਜੇ ਤੇ ਬੈਠਾ। ਮੈਂ ਤਾਂ ਹੁਣ ਗੋਡੇ ਗੁੱਡੇ ਪਵਾ ਲਿਆ, ਦੇਖ ਮੈਂ ਤਾਂ।
ਤਾਇਆ ਜੀ ਬਸ ਤੁਸੀਂ ਬੈਠ ਹੀ ਜਾਓ, ਖੜਾ ਤਾਂ ਤੁਹਾਡੇ ਤੋਂ ਹੋਇਆ ਨਹੀਂ ਜਾਂਦਾ, ਤੁਰੋਂਗੇ ਹੀ।
ਅੱਛਾ ਨਾ, ਮੈਂ ਮੈਂ ਤਾਂ ਠੀਕ ਆ ਪੁੱਤ। ਉਹ ਗੁੰਨ ਤਾਂ ਪੁੱਤ ਮੈਨੂੰ ਲੱਗਦਾ ਪੁੱਛ ਮੰਮੀ ਨੂੰ ਵੀ
ਮੰਮਾ ਜੀ ਆਟਾ ਗੁੰਨਦਾ? ਤਾਇਆ ਜੀ ਗੁੰਨਦਾ ਆਟਾ, ਹੁਣ ਤੁਹਾਨੂੰ ਬਣਾ ਕੇ ਦਿੰਦੇ ਹਾਂ।
ਆਉਂਦਾ ਵੀ ਆ ਪੁੱਤ ਕਿ ਮੈਂ ਚੱਲਣ ਨਾਲ ਮੈਨੂੰ ਬਹੁਤ ਕੁਛ ਆਉਂਦਾ।
ਚਲੋ ਇੱਕ ਵਾਰ ਤੁਸੀਂ ਆ ਜਾਓ, ਦੇਖ ਲੈਂਦੇ ਹਾਂ ਤੁਹਾਨੂੰ ਵੀ।
ਆ ਚਲੋ ਚਲ, ਆ ਫੜੋ ਹੱਥ ਪੁੱਤ।
ਤਾਇਆ ਜੀ ਤੁਸੀਂ ਤਾਂ ਕਹਿੰਦੇ ਸੀ ਮੈਂ ਤਾਂ ਜਵਾਨ ਆ।
ਹਾਂ ਚੱਲ ਪੁੱਤ ਚੱਲ।
ਸਟਾਰਟ ਕਰਦੇ ਆਪਾਂ।
ਅੱਛਾ।
ਦੇਖੋ ਤਾਇਆ ਜੀ, ਆਟਾ।
ਹਾਂ, ਇਹ ਕਾਹਦਾ ਪੁੱਤ ਇਹ?
ਇਹਦੇ ਵਿੱਚ ਇਹ ਮੈਦੇ ਦਾ ਵੀ ਹੈ, ਇਸ 'ਚ ਆਪਾਂ ਨੇ ਦੋ ਕੌਲੀਆਂ ਦੇ ਮੈਦੇ ਦੀਆਂ ਪਾਤੀਆਂ, ਇੱਕ ਕਣਕ ਦੇ ਆਟੇ ਦੀ ਪਾਤੀ।
ਅੱਛਾ ਅੱਛਾ, ਉਹਨੇ ਗੁੰਨ ਲਿਆ ਆਪਾਂ ਹੈ, ਪੋਲੇ ਰੱਖਣਾ ਫਿਰ ਪੁੱਤ ਇਹ?
ਹਾਂ, ਇਹ ਪੋਲੇ ਹੀ ਰੱਖਣਾ।
ਅੱਛਾ, ਕੀ ਕਰਨਾ ਹੁਣ ਇਹਦਾ ਫਿਰ ਆਪਾਂ ਨੂੰ ਦੱਸ ਥੋੜਾ।
ਪਹਿਲਾਂ ਆਪਾਂ ਇਹਨੂੰ ਪਤਲੀ ਰੋਟੀ ਵਾਂਗੂ ਵੇਲਣਾ।
ਅੱਛਾ, ਰੋਟੀ ਤੋਂ ਪਤਲਾ ਰੱਖਣਾ ਹੈ।
ਹਾਂ,
ਅੱਛਾ ਅੱਛਾ, ਇਹ ਨਵੀਂ ਚੀਜ਼ ਆ ਨਾ ਪੁੱਤ, ਮੈਨੂੰ ਪਤਾ ਨਹੀਂ। ਚਲੋ ਦੱਸੀ ਚੱਲ, ਮੈਂ ਵੀ ਸਿੱਖਾਂ ਫਿਰ।
ਚੱਲ ਆਪਾਂ ਬਣਾਉਂਦੇ ਹਾਂ।
ਹਾਂ, ਬਣਾ ਇਹਨੂੰ।
ਹੈਗੇ
ਕਿਉਂ ਮੈਂ ਤਾਂ ਨਾ ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਬਣਾਉਂਦਾ ਹੁੰਦਾ ਪੁੱਤਰ, ਜਿਵੇਂ ਕੁੱਕੜ, ਬੱਕਰਾ। ਉਹ ਤੁਸੀਂ ਪੁੱਤਰ
ਉਹ ਨਹੀਂ ਹੈਗੀ ਰੰਧਾਵੀ ਜੀ ਵੀ ਹੈਗੀ ਆ।
ਚੱਲ ਬਣਾ ਪੁੱਤ, ਫਿਰ ਦੇਖਾਂ ਮੈਂ ਕੀ ਬਣਦਾ।
ਡੈਡੀ, ਮੈंने ਕਹਾ ਲੈ ਲਿਆ।
ਹਾਂ ਪੁੱਤ, ਕੋਈ ਨਹੀਂ ਪੁੱਤ, ਖਾ। ਆਪਾਂ ਪੁੱਤ ਖਾਣ ਹੀ ਆਏ ਉਰੇ, ਸਾਰਾ ਕੁਝ ਖਾ ਕੇ ਚੱਲਾਂਗੇ ਅੱਜ।
ਇਹਦਾ ਮਤਲਬ ਤੁਸੀਂ ਇੱਥੇ ਮਿਲਣ ਨਹੀਂ ਆਏ?
ਮਿਲਣੇ ਆਇਆ ਪੁੱਤ, ਉਹਦਾ ਮੂੰਹ ਚੋਂ ਨਿਕਲ ਗਿਆ। ਚੱਲ ਕੋਈ ਨਹੀਂ।
ਮੈਨੂੰ ਤਾਂ ਲੱਗਿਆ ਤੁਸੀਂ ਖਾਣ ਵਾਸਤੇ ਆਏ ਹੋ।
ਨਾ ਨਾ ਪੁੱਤ, ਨਾ ਨਾ, ਮੈਂ ਤਾਂ ਮਿਲੇ ਨੂੰ ਮਹਾ ਬਾਹਲਾ ਟਾਈਮ ਹੋ ਗਿਆ ਜਵਾਕਾਂ ਨੂੰ, ਮਹਾ ਜਾ ਆਈਏ।
ਤੁਸੀਂ ਕਿਹੜਾ ਸਾਨੂੰ ਮਿਲਣ ਆਏ ਸੀ, ਤੁਸੀਂ ਤਾਂ ਰੱਲੀ ਵਾਲੇ ਭੋਲੇ ਨੂੰ ਮਿਲਣ ਆਏ।
ਪੁੱਤ ਮੈਂ ਫਿਰ ਸਾਰਾ ਜਿੰਨੇ ਹੁੰਦੇ ਨੇ ਲਾਣਾ ਬਾਣਾ ਆਪਣਾ ਸਾਰਿਆਂ ਨੂੰ ਮਿਲਿਆ ਆਉਣਾ ਇੱਕ ਵਾਰੀ। ਫਿਰ ਰੋਜ਼ ਰੋਜ਼ ਤਾਂ ਪੁੱਤ ਟਾਈਮ ਨਿਕਲਦਾ ਨਹੀਂ, ਤੈਨੂੰ ਪਤਾ ਖੇਤਾਂ ਦਾ ਕੰਮ ਆਪਣਾ।
ਆਪਣਾ ਇਹ ਪਤਲਾ ਇਹਦਾ ਕੀ ਬਣਾਉਣਾ?
ਇਹ ਤਾਂ ਪੁੱਤ ਫਿਰ ਐ ਕੱਲੀ ਰੋਟੀ ਖਵਾਏਂਗੀ?
ਨਾ ਨਾ, ਆ ਦੇਖੋ ਆਪਾਂ ਨੇ ਸਮਾਨ ਤਿਆਰ ਕੀਤਾ ਹੈ।
ਹਾਂ, ਕੀ ਪੁੱਤ? ਦੇਖਾਂ।
ਇਹਦੇ ਵਿੱਚ ਆਪਾਂ ਨੇ ਦੇਖੋ ਪਿਆਜ਼ ਪਾਤਾ, ਟਮਾਟਰ ਪਾਤਾ ਤੇ ਸ਼ਿਮਲਾ ਮਿਰਚ ਪਾਤੀ।
ਅੱਛਾ ਅੱਛਾ, ਠੀਕ ਆ।
ਤੇ ਇੱਧਰ ਆਪਾਂ ਨੇ ਤਿਆਰ ਰੱਖ ਰੱਖਿਆ ਪਨੀਰ ਕੱਟ ਕੇ।
ਓਏ ਹੈ ਕਾ ਬਾਤ ਆ, ਬੱਲਾ ਬੱਲਾ ਬੱਲਾ। ਅੱਛਾ ਅੱਛਾ, ਵਧੀਆ ਪੁੱਤ, ਇਹ ਤਾਂ ਫਿਰ ਆਈਟਮ ਵਧੀਆ।
ਤੇ ਇੱਕ ਆਪਾਂ ਨੇ ਇੱਧਰ ਰੱਖ ਰੱਖੇ ਨੇ ਆਲੂ।
ਹੋਰ ਵੀ? ਅੱਛਾ, ਹੋਰ ਵੀ ਕੁਛ ਆ? ਆਲੂ, ਅੱਛਾ, ਪਟਾਟੋ ਇਹ ਵੀ ਪਾਏਂਗੇ।
ਹਾਂ, ਪਟੈਟੋ।
ਅੱਛਾ, ਠੀਕ ਆ, ਠੀਕ। ਇਹ ਫਿਰ ਇਹਨਾਂ ਨਾਲ ਐ ਬੁਰਕੀ ਤੋੜ ਕੇ ਐ ਖਾਣਾ ਇਹ?
ਨਹੀਂ ਨਹੀਂ, ਜਿਵੇਂ ਆਪਾਂ ਨੇ ਹੁਣ ਵੇਲ ਲਿਆ ਪਹਿਲਾਂ ਇਹਨੂੰ ਆਪਾਂ ਹੁਣ ਪੈਨ ਦੇ ਵਿੱਚ ਹਲਕਾ ਹਲਕਾ ਜਿਹਾ ਪਕਾਉਣਾ ਹੈਗਾ ਤੇ ਫਿਰ ਆਪਾਂ ਅੱਗੇ ਵੀ ਕਰਾਂਗੇ।
ਹਾਂ ਹਾਂ, ਫਿਰ ਪੁੱਤ ਇਹਦਾ ਕੀ ਕਰਨਾ ਆਪਾਂ? ਅੱਛਾ, ਠੀਕ ਆ ਆਏ ਤੇ।
ਹਾਂ, ਇਸ ਤੇ ਪਕਾ ਲਾਂਗੇ।
ਅੱਛਾ, ਇਹ ਨਵਾਂ ਤਵਾ ਹੈ, ਹੋਰ ਹਿਸਾਬ ਦਾ ਹੀ ਹੈ ਇਹ।
ਆਪਾਂ ਹੁਣ ਇਹਨੂੰ ਥੋੜਾ ਥੋੜਾ ਘਿਓ ਲਾ ਕੇ ਉਹ ਕਰ ਲਾਂਗੇ। ਪਹਿਲਾਂ ਆਪਾਂ ਘਿਓ ਪਾ ਲਾਂਗੇ।
ਹਾਂ,
ਐਵੇਂ
ਸਾਰੇ ਖਾ ਲਓ ਜਮਾ ਨਹੀਂ ਆਪਣਾ
ਠੀਕ ਆ।
ਆ ਮਾੜੇ ਜਿਹੇ ਆ ਨਾ ਮੇਰੇ ਪੈਰਾਂ ਦੇ ਪੈਰਾਂ ਤੇ ਲੱਗੇ ਹੋਏ ਆ, ਮਾਸੀ ਮਾਸੀ ਮਾੜੀ ਮਾੜੀ
ਆਪਾਂ ਇਹਨੂੰ ਮਾੜਾ ਜਿਹਾ ਐਵੇਂ ਕਰ ਲਾਂਗੇ ਤਾਂ ਕਿ ਇਹ ਪਤਲਾ ਹੋ ਜਾਏ।
ਹਾਂ, ਠੀਕ। ਆਪਣਾ ਪੁੱਤ ਰੈਸਟੋਰੈਂਟ ਹੁੰਦਾ ਸੀ ਪਹਿਲਾਂ।
ਫੇਰ ਤੋਂ ਪੈਰ ਪੁੱਤ ਦੇ।
ਪੁਰਾਣੇ ਜ਼ਮਾਨੇ ਦਾ।
ਹਾਂ, ਢਾਬਾ ਜਿਹਨੂੰ ਹੁਣ ਪਹਿਲਾਂ ਢਾਬਾ ਕਹਿੰਦੇ ਅਸੀਂ, ਹੁਣ ਰੈਸਟੋਰੈਂਟ ਕਹਿ ਦਿੰਦੇ ਨੇ।
ਹੁਣ ਵੀ ਮਿਲ ਜਾਂਦੇ ਨੇ ਸੜਕਾਂ ਤੇ।
ਆ ਲੈ ਪੁੱਤ, ਮੈਂ ਆ ਲੈ ਦੇਖ ਕਿਉਂ ਇਹ ਆ ਲੈ। ਮੈਂ ਤਾਂ ਇਹ ਆ ਮੈਂ ਤਾਂ ਬਹੁਤ ਤਗੜਾ ਸ਼ੈਫ ਹੁੰਦਾ ਸੀ ਪੁੱਤ ਪਹਿਲਾਂ।
ਫਿਰ ਤਾਂ ਤੁਸੀਂ ਇਹੀ ਵਰਤ ਦੋ।
ਉਹ ਹੁਣ ਫਿਰ ਬੁੜੇ ਹੋ ਗਏ, ਲੱਤਾਂ ਲੁੱਤਾਂ ਜਵਾਬ ਦੇ ਗਈਆਂ। ਬਹੁਤ ਆ ਪੁੱਤ।
ਹਾਂ, ਇਹ ਤਾਂ ਬਹੁਤ ਹੈ ਬਸ।
ਅੱਛਾ, ਲੈ ਹੁਣ ਅੱਛਾ ਇਹ ਹੁਣ ਐ ਬਣ ਗਈ ਆਪਣੀ ਰੋਟੀ ਜੀ ਹੈ।
ਹਾਂ, ਹੁਣ ਆਪਾਂ ਇਹਨੂੰ ਇੱਕ ਵਾਰ ਇਸ ਤੇ ਰੱਖ ਲੈਂਦੇ ਹਾਂ।
ਅੱਛਾ।
ਤੇ ਇੱਕ ਦੇਖੋ ਆਪਣੇ ਕੋਲ ਮਿਓਨੀਜ਼ ਹੈ।
ਅੱਛਾ, ਮਿਓਨੀਜ਼।
ਇਹ ਵਾਈਟ ਕਲਰ ਦੀ ਸੌਸ ਹੁੰਦੀ ਹੈ ਤੇ ਇੱਕ ਟੋਮੈਟੋ ਸੌਸ ਹੈ।
ਅੱਛਾ ਅੱਛਾ, ਠੀਕ ਆ।
ਇਹਨੂੰ ਆਪਾਂ ਹੁਣ ਇਹਨਾਂ ਤੇ ਲਗਾ ਲੈਂਦੇ ਹਾਂ। ਆਪਾਂ ਸੌਸ ਲਗਾ ਲੈਂਦੇ ਹਾਂ ਹੁਣ।
ਇਹ ਇਹਦੇ ਨਾਲ ਚਲਾ ਲਾ।
ਆਪਾਂ ਹੁਣ ਪਹਿਲਾਂ ਰੈੱਡ ਸੌਸ ਲਗਾ ਲਈ, ਹੁਣ ਆਪਾਂ ਆਹ ਵਾਲੀ ਲਗਾ, ਆਪਾਂ ਵਾਈਟ ਸੌਸ ਵੀ ਲਾਉਂਗੇ।
ਅੱਛਾ, ਲਾ ਲਾ ਲਾ, ਚੱਲ ਆ ਕਰ ਫਿਰ, ਕੀ ਕਰਨਾ
ਆਪਾਂ ਪਹਿਲਾਂ ਆਲੂਆਂ ਨੂੰ ਚੱਕ ਦਾਂਗੇ।
ਮੈਨੂੰ ਭੁੱਖ ਬਹੁਤ ਲੱਗ ਰਹੀ ਹੈ ਪੁੱਤ, ਫਟਾਫਟ।
ਪਹਿਲਾਂ ਆਪਾਂ ਆਲੂਆਂ ਨੂੰ ਭੰਨ ਲਾਂਗੇ।
ਇਹ ਮੈਂ ਕਰਦਾ ਫਿਰ ਇਹਦਾ ਕੰਮ।
ਆਪਾਂ ਆਲੂਆਂ ਨੂੰ ਭੰਨ ਦਿੰਦੇ ਆ।
ਅੱਛਾ,
ਆਪਾਂ ਗਲਾਸ ਨਾਲ ਵੀ ਭੰਨ ਸਕਦੇ ਹਾਂ।
ਤੱਤੇ ਹੋਣਗੇ ਨਾ?
ਹਮ ਤੱਤੇ ਨੇ, ਹੱਥ ਨਹੀਂ ਲੱਗਦਾ। ਲੋ ਤਾਇਆ ਜੀ, ਤੁਸੀਂ ਵੀ ਕਰਕੇ ਦਿਖਾਓ।
ਅੱਛਾ, ਆ ਲੈ ਆ ਲੈ। ਅਸੀਂ ਤਾਂ ਪੁੱਤ ਹੱਥ ਨਾਲ ਹੀ ਕਰ ਦਿੰਦੇ ਹੁੰਦੇ ਸੀ, ਅਸੀਂ ਬੰਦੇ ਤਗੜੇ ਹੁੰਦੇ ਸੀ ਪਹਿਲਾਂ। ਤੁਹਾਡੀਆਂ ਖੁਰਾਕਾਂ ਮਾੜੀਆਂ ਪੁੱਤ, ਅਸੀਂ ਤਾਂ ਬਹੁਤ। ਆ ਲੈ।
ਮੈਂ ਵੀ ਹੱਥ ਨਾਲ ਕਰ ਸਕਦੀ ਹਾਂ।
ਅੱਛਾ, ਹੋਰ ਹੁਣ ਇਹ ਚ ਅੱਛਾ ਉਹ ਪਾ ਦਈਏ ਫਿਰ ਆਪਾਂ ਸਮਾਨ ਜਿਹਾ।
ਹਾਂ,
ਲੈ ਚੱਕ ਫਿਰ। ਮੈਂ ਨਾ ਪੁੱਤ ਭੁੱਖ ਬਹੁਤ ਲੱਗ ਰਹੀ ਆ, ਬਹੁਤ ਟਾਈਮ ਹੋ ਗਿਆ। ਹਾਂ।
ਆਪਾਂ ਹੁਣ ਇਹਨੂੰ ਸਾਰਾ ਹੀ ਪਾਣਾ ਹੈ।
ਅੱਛਾ, ਵਾਹ ਬੱਲਾ ਬੱਲਾ, ਆਹ ਵਧੀਆ ਚੀਜ਼ ਬਣੀ ਜਾਂਦਾ ਵਾ। ਇਹ ਕੀ ਪਨੀਰ ਆ ਗਿਆ।
ਪਨੀਰ ਵੀ ਪਾ ਦਾਂਗੇ।
ਅੱਛਾ ਅੱਛਾ, ਆਲੂਆਂ 'ਚ ਆਪਾਂ ਵੈਜੀਟੇਬਲ ਵੀ ਪਾਤੀਆਂ ਤੇ ਪਨੀਰ ਵੀ ਪਾਤਾ। ਹੁਣ ਇਹਨੂੰ ਖੜ ਜਾ, ਮਿਕਸ ਕਰਦਾ ਮੈਂ। ਮੈਨੂੰ ਨਾ ਭੁੱਖ ਬਹੁਤ ਲੱਗੀ।
ਚਾਹ ਚ ਪੈਣੇ ਹੋਣਗੇ।
ਬਣ ਗਿਆ ਦੇਖ ਪੁੱਤ ਬਹੁਤ ਆ।
ਹਾਂ, ਇਹ ਤਾਂ ਬਣ ਗਿਆ। ਚਲੋ,
ਅੱਛਾ, ਹੁਣ ਇਹ 'ਚ ਪਾ ਦੇਣਾ ਹੈ ਆਪਾਂ। ਅੱਛਾ, ਐ ਰੱਖਤਾ। ਠੀਕ ਆ ਠੀਕ ਆ।
ਇਹਨੂੰ ਆਪਾਂ ਅੱਧੇ ਪਾਸੇ ਤੇ ਲਗਾ ਦਾਂਗੇ, ਫਿਰ ਫਿਰ ਆਪਾਂ ਨੇ ਮੋੜਨਾ ਵੀ ਹੈ। ਹੁਣ ਆਪਾਂ ਇਹਨੂੰ ਮੋੜ ਦਿੰਦੇ ਹਾਂ।
ਅੱਛਾ, ਕਿਆ ਬਾਤ ਆ ਭਾਈ, ਆ ਵਧੀਆ ਲੱਗਦਾ ਪੁੱਤ, ਕੁਛ ਵਧੀਆ ਬਣਦਾ। ਸੇਕਦੀ ਹੁਣ ਸੇਕਣਾ ਇਹ?
ਹਾਂ, ਸੇਕਣਾ।
ਲੈ ਫਿਰ ਮੈਂ ਲਾ।
ਆਪਣਾ ਇਹ ਵੀ ਤਿਆਰ ਹੋ ਗਿਆ। ਤੁਸੀਂ ਸਾਡੀਆਂ ਵੀਡੀਓਜ਼ ਨਹੀਂ ਦੇਖੀਆਂ ਆਂਦੀਆਂ?
ਉਹ ਹਾਂ ਪੁੱਤ, ਮੈਂ ਦੇਖੀਆਂ ਸੀਗੀਆਂ, ਮੈਂ ਉਸੇ ਕਰਕੇ ਮੈਨੂੰ ਮੇਰੇ ਮਨ 'ਚ ਪਹਿਲਾਂ ਹੀ ਸੀ, ਮੈਂ ਕਿਹਾ ਪੁੱਤ ਤੋਂ ਕੁਛ ਅੱਜ ਬਣਵਾ ਕੇ ਖਾਵਾਂਗੇ ਉੱਥੇ।
Punjabi Fam Vlog ਹਨਾ, ਕੱਢ ਕੇ ਹੋਰ ਦੇਖਿਆ ਹੋਊਗਾ।
Punjabi Fame Vlog, ਅੱਛਾ ਅੱਛਾ, ਹਾਂ ਮੈਂ ਨਾਂ ਨਹੀਂ ਪੁੱਤ ਪੜਿਆ, ਮੇਰੇ ਮੂਹਰੇ ਆ ਗਈ ਸੀ ਇੱਕ ਦਿਨ, ਫਿਰ ਮੈਂ ਦੇਖਿਆ, ਮੈਂ ਯਾਰ ਦੇਖੀਏ।
ਹਾਂ,
ਵਧੀਆ ਬਣਾਉਣੇ ਹੋ ਪੁੱਤ ਵੀਡੀਓ ਤਾਂ, ਖਾਣਾ ਵੀ ਚੰਗਾ ਬਣਾਉਣੇ ਹੋ ਤੁਸੀਂ। ਲੈ ਪੁੱਤ, ਕਾਤੇ ਤਰ੍ਹਾਂ ਇਹਨੂੰ।
ਕਿਸ ਤੱਕ
ਹਾਂ ਹਾਂ ਹਾਂ,
ਆ ਦੇਖੋ ਕਿਹੋ ਜਿਹਾ ਬਣਿਆ।
ਅੱਛਾ ਅੱਛਾ, ਹਾਂ ਚੀਜ਼ ਪੁੱਤ ਵਧੀਆ ਲੱਗਦੀ ਆ ਮੈਨੂੰ। ਠੀਕ ਆ, ਫਿਰ ਬਣਾ ਪੁੱਤ ਹੋਰ ਵੀ, ਫਿਰ ਮੈਂ ਇੱਕ ਨਾਲ ਨਹੀਂ ਨਾ ਸਾਰਨਾ ਮਾਰਾ।
ਲੈ ਤਾਇਆ ਜੀ, ਫਿਰ ਸਾਡੇ ਕੋਲ ਕੀ ਆਊਗਾ?
ਹਾਂ ਹੋਰ ਹੁਣ ਕੋਈ ਨਹੀਂ ਪੁੱਤ, ਤੁਸੀਂ ਹੋਰ ਕਦੇ ਖਾ ਲਿਓ ਫਿਰ।
ਲੈ
ਅੱਜ ਮੈਂ ਆਇਆ ਪੁੱਤ, ਮੈਂ ਸਾਰੇ ਖਾ ਜੂ, ਜਿੰਨੇ ਬਣ ਗਏ ਐ ਪਤਾ ਸਾਰੇ ਲਪੇਟਦਾ। ਬਾਬਾ ਬਣ ਜਾਣਗੇ ਹੁਣ ਇਹ ਆਪਣੇ। ਚਲੋ ਖਵਾ ਲਾਂਗੇ ਪੁੱਤ, ਵਧੀਆ ਸਵਾਦ ਲੱਗਦਾ ਮੈਨੂੰ। ਮੈਂ ਤਾਂ ਪੁੱਤ ਭੁੱਖਾ ਭੁੱਖ ਤੋਂ।
ਤਾਇਆ ਜੀ, ਤੁਸੀਂ ਬਾਹਰ ਜਾ ਕੇ ਬੈਠ ਜਾਓ, ਮੈਂ ਇਹਨਾਂ ਹੈਲਪ ਕਰਵਾ ਰਹੀ।
ਅੱਛਾ ਅੱਛਾ ਪੁੱਤ, ਠੀਕ ਆ। ਗਰਮੀ ਬਹੁਤ ਆ ਪੁੱਤ, ਮੈਂ ਇੱਥੇ ਤਾਂ ਉਹੀ ਨਹੀਂ ਖੜਿਆ ਜਾਂਦਾ ਸੀ। ਮੈਂ ਤਾਂ ਨਵੀਂ ਚੀਜ਼ ਮੈਂ ਬਣੂਗੀ, ਚੱਲ ਸਿੱਖ ਲਾਂਗੇ, ਮੈਂ ਤਾਂ ਤਾਂ ਖੜ ਗਿਆ। ਠੀਕ ਆ, ਤੇ ਚੱਲ ਫਿਰ ਲਿਆ ਪੁੱਤ ਖਾਣ ਨੂੰ ਮੈਂ ਮੈਂ ਆ ਚੱਲ ਪੁੱਤ ਚੱਲ।
ਹੋਰ ਘਰੇ ਬਣਾ ਕੇ ਖਵਾਈਏ ਤੁਹਾਨੂੰ। ਹਾਂਜੀ, ਆਜੋ ਤਾਇਆ ਜੀ। ਆ ਬੈਠੋ। ਇੰਨੇ ਮੈਂ ਮੈਂ ਉਹਨਾਂ ਦੀ ਹੈਲਪ ਕਰਾਂ।
ਹਾਂ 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 ਪੁੱਤ, ਹਾਂ ਪੁੱਤ।
ਤੁਸੀਂ ਐਂ ਕਰੋ, ਇੰਨੇ ਤੁਸੀਂ ਦੂਸਰਾ ਕੰਮ ਕਰ ਲਓ ਤੇ ਮੈਂ ਇੰਨੇ ਫੜਾਏ ਹੋਣੀ ਆ, ਤਾਇਆ ਜੀ ਨੂੰ ਭੁੱਖ ਲੱਗ ਰਹੀ ਹੋਊਗੀ। ਹਾਂ ਜਾਓ।
ਹਾਂ ਹਾਂ ਆ ਲੈ ਪੁੱਤ, ਆਹਾ ਕਿਆ ਬਾਤ ਆ ਪੁੱਤ, ਇਹ ਤਾਂ ਵਧੀਆ ਚੀਜ਼ ਆ।
ਲਓ ਤਾਇਆ ਜੀ, ਤੁਸੀਂ ਖਾਓ।
ਅੱਛਾ, ਐ ਬਣਦੀ ਆ ਇਹ ਆਈਟਮ। ਇਹ ਫਿਰ ਕਿਵੇਂ ਖਾਵਾਂ, ਕਿਵੇਂ ਪੁੱਤ ਇਹਨੂੰ ਮੈਂ
ਜਿਵੇਂ ਬੁਰਕੀਆਂ ਤੋੜਦੇ ਹੋ ਮੈਂ ਤੋੜ ਲਓ, ਜਾਂ ਐਵੇਂ ਸੌਸ ਲਗਾ ਕੇ ਖਾ ਲਓ।
ਤੋੜ ਕੇ ਕਈ ਪਾ ਐ?
ਹਾਂ
ਉਹ ਤਾਂ ਸੀ ਪੁੱਤ ਪੁਰਾਣੇ ਜ਼ਮਾਨੇ ਦੇ। ਹੂੰ। ਉਹ ਬੱਲਾ ਬੱਲਾ, ਵਧੀਆ ਬਣਿਆ ਸ਼ੇਰਾ, ਬਹੁਤ ਤਗੜੀ ਆਈਟਮ ਬਣਾਤੀ ਤਾਂ। ਬਣ ਜਾਏਗਾ ਪੁੱਤ ਤੂੰ ਵੀ ਮੇਰੇ ਵਾਂਗੂ ਸ਼ੈਫ ਵੱਡਾ।
ਨਾ, ਮੈਂ ਸ਼ੈਫ ਨਹੀਂ ਬਣਨਾ।
ਹਾਂ ਪੁੱਤ, ਹੋਰ ਪਾਇਲਟ। ਹਾਂ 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 ਹਾਂ, ਉਹ ਨਜ਼ਾਰਾ ਆਇਆ ਪੁੱਤ, ਬਹੁਤ ਵਧੀਆ ਚੀਜ਼ ਆ।
ਤਾਈ ਜੀ, ਮਤਲਬ ਤੁਸੀਂ ਸਾਡੇ ਤਾਈ ਜੀ।
ਆਸ਼ੀਰਵਾਦ ਆ ਪੁੱਤ।
ਪਿਛਲੀ ਵਾਰ
ਹੋਰ ਬਣਾ, ਮੈਂ ਤਾਂ ਪੰਜ ਸੱਤ ਖਾਣੇ ਆ ਪੁੱਤ ਹੁਣ ਇਹ।
ਚੰਗਾ ਪਾਣੀ ਲੈ ਕੇ ਦਵਾਂ ਨਾਲ।
ਹਾਂ, ਪਾਣੀ ਲੈ ਦੇ। ਸਵਾਦ ਬਣਿਆ ਪੁੱਤ, ਵਧੀਆ।
ਖਾ ਲਈ, ਖਾ ਲਈ।
ਆਹਾ।
ਦੇਖ ਕੇ ਖਾ ਲੈ।
ਹੋਰ
ਬਹੁਤ ਵਧੀਆ ਗੁਰਮਨ ਖਾਊਗਾ ਪੁੱਤ ਹਨਾ? ਖਾ ਕੇ ਫਿਰ ਚੱਲਣਾ ਪੁੱਤ, ਆਪਾਂ ਹਨੇਰਾ ਹੋ ਗਿਆ, ਕਬੀਲਾ ਹੋਈ ਜਾਂਦਾ।
ਇਹਨੂੰ ਪਰਾਂ ਨੂੰ ਕਰ ਦਿੰਦੇ, ਇਹ ਤੇ ਨਾ ਚੜ
ਰਹੋ ਤਾਇਆ ਜੀ, ਹੋਰ ਖਾ ਲਓ।
ਉਹ ਨਾ ਪੁੱਤ, ਮੈਂ ਤਾਂ ਮਜ਼ਾਕ ਕਰਦਾ ਸੀ ਤੇਰਾ।
ਨਾ ਨਾ, ਕੋਈ ਨਾ, ਖਾ ਲਓ।
ਜਾਂਦੇ ਆ ਖੇਤਾਂ 'ਚ ਜਾਣਾ ਹਜੇ, ਕੰਮ ਬਹੁਤ ਪੁੱਤ।
ਨਾ ਨਾ, ਕੁਛ ਨਹੀਂ ਹੁੰਦਾ। ਖਾ ਲੈ ਗੁਰਮਨ ਇਹਨੂੰ।
ਹਾਂ ਗੁਰਮਨ ਖਾ ਪੁੱਤ।
ਖਾ ਲੈ ਗੁਰਮਨ, ਤੂੰ ਬੈਠਾ ਰਹੇ, ਠੀਕ ਹੈ? ਤੂੰ ਰਹਿ ਜਾ। ਰਹੇਗਾ?
ਤੂੰ ਪੁੱਤ ਰਹੇਗਾ ਉਰੇ? ਅੱਛਾ ਚੱਲ ਫਿਰ ਤੂੰ ਐਂ ਕਰ, ਤੂੰ ਰਹਿ ਪੁੱਤ, ਮੈਂ ਸਵੇਰੇ ਲੈ ਜੂ ਫਿਰ ਤੈਨੂੰ। ਹੈ ਠੀਕ ਹੈ, ਜੀ ਲੱਗ ਗਿਆ? ਹਾਂ ਚੱਲ, ਨਾਲੇ ਇਹ ਖਾ ਲਾ, ਹੋਰ ਖਾ ਲਈ ਬਣਵਾ ਕੇ, ਵਧੀਆ
ਨਹੀਂ ਕਿ ਮੈਂ ਤਾਂ ਨਾਲ ਹੀ ਜਾਊਂਗਾ।
ਤੁਸੀਂ ਵੀ ਖਾ ਲਓ।
ਬਣਾਉਂਦੇ ਆ। ਚੰਗਾ ਮੈਂ ਜਾਂਦਾ ਫਿਰ ਪੁੱਤ, ਮੈਂ ਖੇਤਾਂ 'ਚ ਕੰਮ ਬੜੇ ਆਹ ਆਹ ਬੜੇ ਕੰਮ ਆ ਪੁੱਤ ਖੇਤਾਂ 'ਚ।
ਤਾਇਆ ਜੀ ਨੂੰ ਛੱਡ ਕੇ ਆ।
ਆਹ ਲੱਭ ਗਏ, ਲੱਭ ਗਏ, ਲੱਭ ਗਏ ਭਾਈ, ਲੱਭ ਗਏ। ਲੈ ਪੁੱਤ
ਆ ਕੀ ਹੈ ਤਾਇਆ ਜੀ?
ਇਹ ਪੁੱਤ ਉਹ ਕੀ ਕਹਿੰਦੇ ਪੁੱਤ, ਉਹ ਸ਼ਗਨ ਪੁੱਤ, ਸਾਡੇ ਜ਼ਮਾਨੇ 'ਚ ਤਾਂ ਇੰਨੇ ਦਿੰਦੇ ਹੁੰਦੇ, ਅਸੀਂ ਤਾਂ ਪੁਰਾਣੇ ਬੰਦੇ ਨਾ। ਫਿਰ ਚੱਲ ਮੈਂ ਚੱਲਦਾ ਪੁੱਤ, ਚੱਲ ਠੀਕ ਆ ਪੁੱਤ, ਧੰਨਵਾਦ ਤੇਰਾ ਪੁੱਤ, ਬਹੁਤ ਵਧੀਆ ਬਣਾਇਆ ਤੈਂ, ਸਵਾਦ ਸੀ ਚੀਜ਼।
ਤਾਈ ਰਹਿ ਜਾਂਦੇ ਅੱਜ ਤਾਂ ਤੁਸੀਂ।
ਨਾ ਪੁੱਤ, ਮੈਂ ਨਾ ਉੱਥੇ ਜਾ ਕੇ ਖੇਤ 'ਚ ਥੋੜਾ ਬਹੁਤਾ ਕੰਮ ਰਹਿੰਦਾ ਸੀ, ਮੈਂ ਤਾਂ ਭੋਲੇ ਕੋਲੇ।
ਹੁਣ ਕਿਹੜਾ ਕੰਮ ਕਰਨਾ ਤੁਸੀਂ ਰਾਤ ਨੂੰ ਜਾ ਕੇ?
ਉਹ ਪਾਣੀ ਆਉਂਦਾ ਪੁੱਤ, ਰਾਤ ਨੂੰ ਛੱਡਦੇ ਆ ਮੋਟਰ ਉੱਤੇ।
ਅੱਛਾ ਤਾਈ, ਪਾਣੀ ਲਾਉਣਾ ਫਸਲਾਂ ਨੂੰ।
ਜਵਾਕ ਤਾਂ ਪੁੱਤ ਤੈਨੂੰ ਪਤਾ ਆਖੇ ਲੱਗਦੇ ਕੋਈ, ਆਪ ਹੀ ਕਰਨਾ
ਹਾਂ ਤਾਈ, ਇਹ ਤਾਂ ਹੈ।
ਖਾ ਲੈ ਗੁਰਮਨ, ਤੂੰ ਖਾ।
ਪੈਂਦਾ ਜਾ ਕੇ।
ਠੀਕ ਹੈ ਜੀ।
ਹਾਂ ਮੈਂ ਚੰਗਾ ਪੁੱਤ ਚੱਲਦਾ ਫਿਰ,
ਚੰਗਾ ਤਾਈ, ਮਾਰਿਓ ਗੇੜਾ ਫਿਰ ਦੁਬਾਰਾ।
ਮੈਂ ਹੱਥ ਸਵੇਰੇ ਗੁਰਮਨ ਨੂੰ ਲੈਣ ਆਉਣਾ, ਫੇਰ ਆ ਜੂ ਸਵੇਰੇ ਮੈਂ, ਨਾਲੇ ਨਾਲੇ ਹੋਰ ਕੁਝ ਖਾ ਜਾਂਗੇ।
ਠੀਕ ਹੈ ਤਾਈ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਹਾਂਜੀ।
ਚਲ ਠੀਕ ਹੈ ਤਾਇਆ ਜੀ।
ਠੀਕ ਹੈ ਪੁੱਤ, ਚੰਗਾ ਚੰਗਾ ਪੁੱਤ।
ਗੇਟ ਖੋਲ ਦਿੰਦੇ ਆ ਫਿਰ।
ਹਾਂ ਪੁੱਤ ਕੋ ਆਏ।
ਧਿਆਨ ਨਾਲ ਤਾਇਆ ਜੀ।
ਓਏ ਹੋਏ, ਉਹ ਗੋਡੇ ਪਵਾਏ ਸੀ ਪੁੱਤ, ਕੰਮ ਨਹੀਂ ਕਰਦੇ, ਸਹੀ ਨਹੀਂ ਹੈਗੇ।
ਆਈ ਕਰੋ ਚਾਦਰਾਂ ਹੁਣ।
ਚਲੋ ਭਾਈ, ਚੱਲ ਠੀਕ ਆ ਪੁੱਤ, ਚੰਗਾ
ਬਸ ਤਾਂ ਬਸ ਹੋਈ ਗਿਆ ਬਸ।
ਠੀਕ ਹੈ ਤਾਇਆ।
ਚੰਗਾ ਚੰਗਾ ਚੰਗਾ।
ਝੂਟਾ ਝੂਟਾ।